ਸਾਨੂੰ ਕੋਈ ਪਰਵਾਹ ਨਹੀਂ, ਅੱਜ ਸਾਡੇ ਲੀਡਰ ਨਜ਼ਰਬੰਦ ਕੀਤੇ ਐ, ਬੇਸ਼ੱਕ ਨਜ਼ਰਬੰਦ ਕਰੋ, ਜੇਲ੍ਹਾਂ 'ਚ ਭੇਜੋ, ਕੁਛ ਕਰੋ, ਅਸੀਂ ਹਰ ਹਾਲਤ ਦੇ ਵਿੱਚ ਆਪਦੇ ਉਸ ਨੌਜਵਾਨ ਦੀ ਰਿਹਾਈ ਕਰਾਉਣੀ ਹੈ bhana sidhu ਦੀ। ਮੈਂ ਪੁਲਿਸ ਮੁਲਾਜ਼ਮਾਂ ਨੂੰ, ਆਪਦੇ ਅਫਸਰਾਂ ਨੂੰ ਵੀ ਬੇਨਤੀ ਕਰਦਾ ਕਿ ਇਹ ਜਿਹੜੇ ਸਿਆਸੀ ਲੋਕ ਨੇ, ਇਹ ਤੁਹਾਡੇ ਨਾਲ ਨਹੀਂ ਖੜਨਗੇ। ਜਿੱਦਣ ਕੱਚੇ ਪੱਕੇ ਚੌਂਕੀ 'ਚੋਂ ਤੁਹਾਡਾ ਇੰਸਪੈਕਟਰ ਅਜਨਾਲੇ ਦੇ ਨੇੜੇ ਰੇਡ ਕਰਨ ਗਿਆ ਸੀ, ਉਹਨੂੰ ਕੇਸਾਂ ਤੋਂ ਫੜ ਕੇ ਇਹਨਾਂ ਦੇ ਸਮਗਲਰਾਂ ਨੇ ਕੁੱਟਿਆ ਸੀ, ਤਾਂ ਕਿਹੜੀ ਸਿਆਸੀ ਪਾਰਟੀ ਤੁਹਾਡੇ ਨਾਲ ਖੜੀ ਸੀ? ਸਾਨੂੰ ਜਵਾਬ ਦਿਓ। ਕੀ ਤੁਸੀਂ ਸਰਕਾਰ ਨੂੰ ਕਹਿ ਨਹੀਂ ਸਕਦੇ ਕਿ bhana sidhu ਦੇ ਨਾਲ ਬੇਇਨਸਾਫੀ ਹੋ ਰਹੀ ਹੈ? ਕੀ ਦੱਸੋ? ਮੈਂ ਆਲਾ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਉਹਨਾਂ ਨੂੰ ਸਵਾਲ ਕਰਦਾ ਕਿ ਕੀ bhana sidhu ਚੈਨੀਆਂ ਲਾਹੁੰਦਾ? ਕੱਲ੍ਹ ਨੂੰ bhagwant mann ਕਹਿ ਦੂਗਾ ਵੀ ਮੇਰੇ ਘਰ ਦੇ ਵਿੱਚ ਜੋ ਕੁਝ ਵਾਪਰਦਾ ਇਹਦੇ ਲਈ bhana sidhu ਜ਼ਿੰਮੇਵਾਰ ਹੈ, ਤਾਂ ਫਿਰ ਤੁਸੀਂ ਉਹ ਕੇਸ ਵੀ bhana sidhu ਤੇ ਬਣਾਓਗੇ? ਤੇਰੀਆਂ ਇਹ ਜਿਹੜੀਆਂ ਅੱਖਾਂ ਨੇ, ਇਹ ਬਿਲਕੁਲ ਪੰਜਾਬੀ ਪਸੰਦ ਨਹੀਂ ਕਰਦੇ। ਸਾਨੂੰ ਕੋਈ ਪਰਵਾਹ ਨਹੀਂ, ਅੱਜ ਸਾਡੇ ਲੀਡਰ ਨਜ਼ਰਬੰਦ ਕੀਤੇ ਐ, ਬੇਸ਼ੱਕ ਨਜ਼ਰਬੰਦ ਕਰੋ, ਜੇਲ੍ਹਾਂ 'ਚ ਭੇਜੋ, ਕੁਛ ਕਰੋ, ਅਸੀਂ ਹਰ ਹਾਲਤ ਦੇ ਵਿੱਚ ਆਪਦੇ ਉਸ ਨੌਜਵਾਨ ਦੀ ਰਿਹਾਈ ਕਰਾਉਣੀ ਹੈ bhana sidhu ਦੀ। ਪਹਿਲਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਉਹਦਾ ਕਤਲ ਹੋਇਆ, ਅੱਜ bhana sidhu ਤੇ ਤਰ੍ਹਾਂ ਤਰ੍ਹਾਂ ਦੇ ਤਸ਼ੱਦਦ ਹੋ ਰਹੇ ਹੈ। ਆ ਪੰਜਾਬ ਦੀ ਪੁਲਿਸ ਜਿਹੜੀ ਇੱਕ ਬਹਾਦਰ ਫੋਰਸ ਦੇ ਤੌਰ ਤੇ ਜਾਣੀ ਜਾਂਦੀ ਹੈ, ਇਸ ਫੋਰਸ ਨੂੰ ਵਰਤ ਕੇ ਇਹ ਸਿਆਸੀ ਲੋਕ ਇਹਨਾਂ ਨੂੰ ਜਲਾਦ ਦਾ ਜਿਹੜਾ ਦਰਜਾ ਦਵਾ ਰਹੇ ਹੈ। ਮੈਂ ਪੁਲਿਸ ਮੁਲਾਜ਼ਮਾਂ ਨੂੰ, ਆਪਦੇ ਅਫਸਰਾਂ ਨੂੰ ਵੀ ਬੇਨਤੀ ਕਰਦਾ ਕਿ ਇਹ ਜਿਹੜੇ ਸਿਆਸੀ ਲੋਕ ਨੇ, ਇਹ ਤੁਹਾਡੇ ਨਾਲ ਨਹੀਂ ਖੜਨਗੇ। ਜਿੱਦਣ ਕੱਚੇ ਪੱਕੇ ਚੌਂਕੀ 'ਚੋਂ ਤੁਹਾਡਾ ਇੰਸਪੈਕਟਰ ਅਜਨਾਲੇ ਦੇ ਨੇੜੇ ਰੇਡ ਕਰਨ ਗਿਆ ਸੀ, ਉਹਨੂੰ ਕੇਸਾਂ ਤੋਂ ਫੜ ਕੇ ਇਹਨਾਂ ਦੇ ਸਮਗਲਰਾਂ ਨੇ ਕੁੱਟਿਆ ਸੀ, ਤਾਂ ਕਿਹੜੀ ਸਿਆਸੀ ਪਾਰਟੀ ਤੁਹਾਡੇ ਨਾਲ ਖੜੀ ਸੀ? ਸਾਨੂੰ ਜਵਾਬ ਦਿਓ। ਅੱਜ ਚੌਵੀ ਚੌਵੀ ਘੰਟੇ ਤੁਹਾਡੇ ਹੱਥਾਂ 'ਚ ਡਾਂਗਾਂ ਫੜਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਕੁਟਾਉਣ ਵਾਸਤੇ ਤੁਹਾਨੂੰ ਭੁੱਖੇ ਭਾਣਿਆਂ ਨੂੰ ਸੜਕਾਂ ਤੇ ਖੜਾਇਆ ਜਾਂਦਾ ਹੈ। ਕੀ ਤੁਸੀਂ ਸਰਕਾਰ ਨੂੰ ਕਹਿ ਨਹੀਂ ਸਕਦੇ ਕਿ bhana sidhu ਦੇ ਨਾਲ ਬੇਇਨਸਾਫੀ ਹੋ ਰਹੀ ਹੈ? ਕੀ ਦੱਸੋ? ਮੈਂ ਆਲਾ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਉਹਨਾਂ ਨੂੰ ਸਵਾਲ ਕਰਦਾ ਕਿ ਕੀ bhana sidhu ਚੈਨੀਆਂ ਲਾਹੁੰਦਾ?
ਦੱਸੋ। ਜੇ ਉਹ ਨਹੀਂ ਲਾਉਂਦਾ ਤਾਂ ਉਹਦੇ ਤੇ ਚੈਨੀ ਦਾ ਕੇਸ ਕਿਹੜੀ ਗੱਲੋਂ ਬਣਾਇਆ? ਕੱਲ ਨੂੰ bhagwant mann ਕਹਿ ਦੂਗਾ ਵੀ ਮੇਰੇ ਘਰ ਦੇ ਵਿੱਚ ਜੋ ਕੁਝ ਵਾਪਰਦਾ ਇਹਦੇ ਲਈ bhana sidhu ਜ਼ਿੰਮੇਵਾਰ ਹੈ, ਤਾਂ ਫਿਰ ਤੁਸੀਂ ਉਹ ਕੇਸ ਵੀ ਭਾਨੇ ਸਿੱਧੂ ਤੇ ਬਣਾਓਗੇ? ਇੱਕ ਜਵਾਬ ਦਿਓ। ਅਸੀਂ ਹੱਕਾਂ ਲਈ ਲੜਾਂਗੇ, ਹੱਕਾਂ ਲਈ ਅੜਾਂਗੇ। ਅਸੀਂ ਬਿਲਕੁਲ ਸਰਕਾਰ ਦੀ ਜਿਹੜੀ ਜ਼ਿਆਦਤੀ ਹੈ ਉਹ ਬਰਦਾਸ਼ਤ ਨਹੀਂ ਕਰਾਂਗੇ। ਹੱਕਾਂ ਲਈ ਜੋ ਲੜਦੇ ਰਹਾਂਗੇ,
ਹੱਕਾਂ ਲਈ ਜੋ ਲੜਦੇ ਲੋਕ। ਸੋ ਬਿਲਕੁਲ ਇਹ ਇਕੱਠ ਜਿਹੜਾ ਹੈਗਾ ਉਹ ਅੱਗੇ ਵਧਣ ਦੇ ਲਈ ਗੱਲ ਕਰ ਰਿਹਾ, ਪੁਲਿਸ ਨੂੰ ਕਿਹਾ ਜਾ ਰਿਹਾ, ਪਰ ਪੁਲਿਸ ਦਾ ਕਹਿਣਾ ਇਹੀ ਆ ਵੀ ਸਾਨੂੰ ਹੁਕਮ ਨੇ ਵੀ ਇਸ ਤੋਂ ਅੱਗੇ ਨਹੀਂ ਜਾਣ ਦਿੱਤਾ ਜਾਊਗਾ।